ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦਾ ਅੱਜ ਜਨਮ ਦਿਨ ਹੈ, ਜਿੱਥੇ ਕਿ ਭਾਜਪਾ ਪੰਦਰਵਾੜਾ ਮਨਾ ਰਹੀ ਹੈ, ਜਿੱਥੇ ਕਿ 15 ਦਿਨਾਂ ਤੋਂ ਲਗਾਤਾਰ ਪ੍ਰੋਗਰਾਮ ਉਲੀਕੇ ਜਾਣੇ ਨੇ। ਤਾਂ ਅੱਜ ਜਿਹੜਾ ਕਿ ਯੂਥ ਕਾਂਗਰਸ ਦੇ ਪ੍ਰਧਾਨ ਰਾਹੁਲ ਕੁਮਾਰ ਵੱਲੋਂ ਨੈਸ਼ਨਲ ਅਨਇੰਪਲੋਇਡ ਡੇ ਮਨਾਇਆ ਜਾ ਰਿਹਾ। ਤਾਂ ਕਦੀ ਰਿਕਸ਼ੇ ਚਲਾਏ ਜਾ ਰਹੇ ਨੇ, ਕਦੀ ਸਮੋਸੇ ਤਲੇ ਜਾ ਰਹੇ ਨੇ ਤੇ ਕਦੀ ਫਰੂਟ ਜਿਹੜਾ ਕਿ ਉਹ ਵੇਚਿਆ ਜਾ ਰਿਹਾ। ਗੱਲਬਾਤ ਕਰ ਲੈ, ਰਾਹੁਲ ਕੁਮਾਰ ਮੇਰੇ ਨਾਲ ਨੇ। ਭਾਜੀ, ਬੀਜੇਪੀ ਤੇ ਕਹਿੰਦੀ ਵੀ ਪ੍ਰਧਾਨ ਮੰਤਰੀ ਕਰਕੇ ਹੀ ਦੇਸ਼ ਜਿਹੜਾ ਕਿ ਬਹੁਤ ਬੁਲੰਦੀਆਂ ਤੇ ਪਹੁੰਚ ਗਿਆ, ਤੁਸੀਂ ਅੱਜ ਅਨਐਮਪਲੋਇਮੈਂਟ ਡੇ ਮਨਾ ਰਹੇ ਹੋ।
ਵੇਖੋ ਜੀ, ਅੱਜ ਸਾਡੇ ਦੇਸ਼ ਦੇ ਬਹੁਤ ਹੀ ਵਰਿਸ਼ਟ ਨੇਤਾ ਮੰਨੇ ਜਾਂਦੇ ਜਿਹੜੇ ਬੀਜੇਪੀ ਵੱਲੋਂ, ਹੁਣ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਦਾ ਜਨਮ ਦਿਨ ਆ। ਇਸ ਜਨਮ ਦਿਨ ਨੂੰ ਯੂਥ ਕਾਂਗਰਸ ਹਰ ਸਾਲ ਇੱਕ ਬੇਰੁਜ਼ਗਾਰੀ ਦਿਵਸ ਦੇ ਤੌਰ ਤੇ ਮਨਾਇਆ ਜਾਂਦਾ ਵਾ, ਜਿਵੇਂ ਕਿ ਅਸੀਂ ਪਿਛਲੀ ਵਾਰ ਵੀ ਮਨਾਇਆ ਸੀ। ਇਹਨਾਂ ਦੇ ਇੱਕ ਪ੍ਰਧਾਨ ਮੰਤਰੀ ਦੇ ਜੁਮਲੇ ਆ ਵੀ ਹਰ ਸਾਲ 2 ਕਰੋੜ ਨੌਕਰੀਆਂ ਦਿਆਂਗੇ। 2 ਕਰੋੜ ਨੌਕਰੀਆਂ ਪੂਰੇ ਸਾਲ 'ਚ ਤੇ ਛੱਡੋ, ਇਹਨਾਂ ਦੇ ਪੂਰੇ ਕਾਰਜਕਾਲ 10 ਸਾਲ ਦੇ ਵਿੱਚ, ਹੁਣ 12 11ਵਾਂ ਸਾਲ ਲੱਗ ਚੁੱਕਾ, ਪਰ ਇਹਨਾਂ ਦੇ ਕਾਰਜਕਾਲ ਦੇ ਵਿੱਚ, ਪੂਰੇ 11 ਸਾਲ ਦੇ ਕਾਰਜਕਾਲ 'ਚ ਵੀ ਇੰਨੀ ਨੌਕਰੀ ਨਹੀਂ ਮਿਲੀ ਜਿੰਨਾ ਇਹਨਾਂ ਸਾਲ ਦਾ ਜੁਮਲਾ ਛੱਡਿਆ ਹੈ।
ਇਹ ਜੁਮਲੇ ਛੱਡਦੇ ਸੀ, ਫਿਰ ਤੀਸਰੀ ਵਾਰ ਸਰਕਾਰ ਕਿਸ ਤਰ੍ਹਾਂ ਬਣ ਗਈ?
ਵੇਖੋ ਜੀ, ਇਹ ਬੀਜੇਪੀ, ਇਹ ਲੋਕਾਂ ਨੂੰ ਸਮਝਣਾ ਚਾਹੀਦਾ ਵੀ ਇਹ ਇੱਕ ਬੇਰੁਜ਼ਗਾਰੀ ਦੀ ਸਰਕਾਰ ਆ। ਇਹਦੇ ਦੌਰਾਨ ਜਿੰਨੇ ਵੀ ਸਰਕਾਰੀ ਅਦਾਰੇ ਹੀ ਪ੍ਰਾਈਵੇਟ ਅਦਾਰੇ ਹੋ ਚੁੱਕੇ ਆ। ਇਹ ਸਿਰਫ 2-3 ਜਾਣਿਆਂ ਨੂੰ ਇੱਕ ਪਰ ਕਰਨ ਵਾਸਤੇ, ਉਹਨਾਂ ਨੂੰ ਬੜਾਵਾ ਦੇਣ ਵਾਸਤੇ, ਉਹਨਾਂ ਕੋ ਫੰਡ ਇਕੱਠਾ ਕਰਨ ਲਈ ਉਹਨਾਂ ਦਾ ਹੀ ਸਾਥ ਦੇ ਰਿਹਾ ਤੇ ਉਹਨਾਂ ਦਾ ਹੀ ਬਿਜ਼ਨਸ ਵੱਧ ਰਿਹਾ, ਬਾਕੀ ਬੇਰੁਜ਼ਗਾਰ ਹੁੰਦੇ ਜਾ ਰਹੇ ਆ ਤੇ ਲੋਕਾਂ ਦੀਆਂ ਨੌਕਰੀਆਂ ਖੁੰਝਦੀਆਂ ਜਾ ਰਹੀਆਂ।
ਤੁਹਾਡਾ ਕਹਿਣਾ ਵੀ ਜਿਹੜੀ ਮੋਦੀ ਸਰਕਾਰ ਸਿਰਫ ਕਾਰਪੋਰੇਟਰ ਦੀ ਸਰਕਾਰ ਹੈ?
ਹਾਂਜੀ, ਵੱਡੇ ਘਰਾਣਿਆਂ ਦੀਆਂ, ਦੋ ਤਿੰਨ ਦੇਸ਼ ਦੇ ਵੱਡੇ ਘਰਾਣੇ ਆ, ਉਹਨਾਂ ਦੀ ਸਰਕਾਰ।
ਤੁਸੀਂ, ਮੈਂ ਦੇਖਿਆ ਤੁਸੀਂ ਰਿਕਸ਼ਾ ਵੀ ਚਲਾਇਆ, ਤੁਸੀਂ ਸਮੋਸੇ ਵੀ ਕੱਢੇ ਆ ਤੇ ਨਾਲ ਫਰੂਟ ਵੀ ਵੇਚਿਆ, ਇਸ ਦਾ ਕੀ ਕਾਰਨ ਹੈ?
ਇਹ ਇਸ ਕਰਕੇ ਕੱਢੇ ਗਏ ਆ, ਸਮੋਸੇ ਤਾਂ ਕਰਕੇ ਵੇਚੇ ਗਏ ਆ। ਇਹਨਾਂ ਕਿਹਾ ਸੀ ਕਿ ਜਿਹੜੇ ਨੌਜਵਾਨ ਆ ਉਹ ਪਕੌੜੇ ਤਾਲਣ, ਰਕਸ਼ੇ ਚਲਾਣ, ਫਰੂਟ ਦੀਆਂ ਰੇਹੜੀਆਂ ਲਾਣ, ਇਹ ਇਸ ਚੀਜ਼ ਨੂੰ ਨੌਕਰੀ ਮੰਨੀ ਜਾ ਰਿਹਾ। ਜੇ ਇੰਨੀਆਂ ਡਿਗਰੀਆਂ ਲੈ ਲੈ ਕੇ ਬੱਚਿਆਂ ਨੇ ਯੂਨੀਵਰਸਿਟੀ 'ਚ, ਹੁਣ ਪੜ੍ਹਾਈਆਂ ਦੇ ਖਰਚੇ ਵੀ ਵੱਧ ਗਏ ਆ, ਫੀਸਾਂ ਇਸ ਵਾਰੀ ਗੁਰੂ ਨਾਨਕ ਦੇਵ ਯੂਨੀਵਰਸਿਟੀ ਵਿੱਚ 5% ਵੱਧ ਗਈਆਂ। ਇੰਨੇ ਖਰਚਿਆਂ ਦੇ ਬਾਵਜੂਦ ਵੀ ਨੌਕਰੀਆਂ ਨਹੀਂ ਮਿਲਣੀਆਂ ਤੇ ਫਿਰ ਰੇਹੜੀਆਂ ਹੀ ਲਾਉਣੀਆਂ, ਤੇ ਫਿਰ ਇਹਨਾਂ ਦੇ ਜੁਮਲੇ ਸਹੀ ਆ, ਅਸੀਂ ਇਹਨਾਂ ਨੂੰ ਸੱਚੀ ਪਕੌੜੇ ਤਲ ਕੇ ਵਿਖਾ।
ਪਰ ਕਿੰਨਾ ਔਖਾ ਹੁੰਦਾ ਹੈ ਇੱਕ ਪੜ੍ਹੇ ਲਿਖੇ ਨੌਜਵਾਨ ਵਾਸਤੇ ਇਸ ਤਰ੍ਹਾਂ ਦੀਆਂ ਚੀਜ਼ਾਂ ਕਰਨੀਆਂ? ਪੜ੍ਹੇ ਲਿਖਿਆ ਨੌਜਵਾਨ ਰਿਕਸ਼ਾ ਤੇ ਨਹੀਂ ਚਲਾ ਸਕਦਾ, ਨਾ ਹੀ ਸਮੋਸੇ ਵੇਚ ਸਕਦਾ, ਨਾ ਹੀ ਸਬਜ਼ੀ ਵੇਚ ਸਕਦਾ।
ਉਹ ਤੇ ਮਜਬੂਰੀ ਦਾ ਮਾਰਿਆ ਆਪਣੀ ਇੱਜ਼ਤ ਬਚਾਉਣ ਦੇ ਚੱਕਰ 'ਚ ਇਹੋ ਜਿਹੇ ਕੰਮ ਵੀ ਨਹੀਂ ਕਰ ਸਕਦੇ। ਪਰ ਇਹ ਕੇਂਦਰ ਸਰਕਾਰ, ਮੋਦੀ ਸਰਕਾਰ ਨੂੰ ਚਾਹੀਦਾ ਵੀ ਆਪਾਂ ਜੋ ਵਾਅਦੇ ਕਰਕੇ ਹਰ ਵਾਰੀ ਆਏ ਹਾਂ, ਉਹਨੂੰ ਪੂਰਾ ਕੀਤਾ ਜਾਵੇ। ਤੁਸੀਂ ਕਹਿੰਦੇ ਨਾ 1 ਕਰੋੜ ਨੌਕਰੀ, 2 ਕਰੋੜ ਨੌਕਰੀਆਂ, ਇਹ ਹਰ ਸਾਲ ਜੇ 50 ਲੱਖ ਨੌਕਰੀਆਂ ਵੀ ਦੇ ਦਿੱਤੀਆਂ ਜਾਣ, ਪ੍ਰਾਈਵੇਟ ਘਰਾਣੇ ਦੇ ਵਿੱਚ ਕੋਈ ਕੰਪਨੀਆਂ ਬਾਹਰੋਂ ਲਿਆ ਕੇ ਜੇ ਕੰਪਨੀਆਂ ਦੇ ਵਿੱਚ ਹੀ ਆਪਾਂ ਨੂੰ ਰੋਜ਼ਗਾਰ ਦਿੱਤਾ ਜਾਵੇ ਤੇ ਸਾਡੇ ਵਰਗੇ ਪੜ੍ਹੇ ਲਿਖੇ ਗ੍ਰੈਜੂਏਟ ਡਿਗਰੀਆਂ ਵਾਲੇ ਬੱਚਿਆਂ ਨੂੰ ਇਹ ਰਕਸ਼ੇ, ਫਰੂਟ ਦੀਆਂ ਰੇਹੜੀਆਂ ਤੇ ਨਾ ਖਲੋਣਾ ਪਵੇ।
ਤੁਸੀਂ ਕੀ ਕੰਮ ਕਰਦੇ ਹੋ?
ਵੇਖੋ ਜੀ, ਮੈਂ ਬਿਜਲੀ ਬੋਰਡ ਦੇ ਵਿੱਚ ਪਹਿਲਾਂ ਪ੍ਰਾਈਵੇਟ ਲੱਗਾ ਸੀ। ਇਸ ਪ੍ਰਾਈਵੇਟ ਦੀ ਵੀ ਸੁਣ ਲਓ, ਪ੍ਰਾਈਵੇਟ ਮੀਟਰ ਰੀਡਰ ਦੇ ਵਿੱਚ ਕੀ ਹੁੰਦਾ ਸੀ, ਇਹਨਾਂ ਨੇ ਪ੍ਰਾਈਵੇਟ ਘਰਾਣੇ ਕਰ ਦਿੱਤੇ ਹੋਏ ਆ ਸਾਰੇ। ਉਹਦੇ ਵਿੱਚ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵਾਂ, ਮੀਟਰ ਰੀਡਰ ਦੀ ਹਰ ਬੰਦਾ ਜਿਹੜਾ ਨੌਕਰੀ ਕਰਦਾ ਉਹ ਸਾਲ ਬਾਅਦ ਚਾਹੁੰਦਾ ਆ ਵੀ ਮੇਰੀ ਨੌਕਰੀ ਦੀ ਤਨਖਾਹ ਦੇ ਵਿੱਚ ਵਧਾਵਾ ਹੋਵੇ, ਪਰ ਹਰ ਸਾਲ ਮੀਟਰ ਰੀਡਰ ਦੀ ਮਹੀਨੇ ਬਾਅਦ ਜੇ ਪਿਛਲੇ ਵਾਰੀ ਉਹਦੀ 10 15,000 ਤਨਖਾਹ ਆਈ ਆ, ਅਗਲੀ ਵਾਰੀ 2 ਮਹੀਨੇ ਬਾਅਦ ਜੇ ਉਸੇ ਇਲਾਕੇ ਵਿੱਚ ਜਾਂਦਾ ਉਹਦੀ ਤਨਖਾਹ 15,000 16,000 ਹੋਣ ਦੀ ਬਜਾਏ 14,000 ਹੁੰਦੀ। ਫਿਰ 2 ਮਹੀਨੇ ਬਾਅਦ ਜਾਂਦਾ ਉਹਦੀ ਤਨਖਾਹ 14 ਤੋਂ 13 ਹੋਊਗੀ। ਮਤਲਬ 2 ਸਾਲਾਂ ਦੇ ਵਿੱਚ ਉਹ ਬੰਦਾ 2000 ਤੇ ਸਿਮਟ ਕੇ ਰਹਿ ਜਾਊਗਾ। ਉਹਦਾ ਕਾਰਨ ਇਹ ਆ, ਇਹਨਾਂ ਨੇ ਇਹਦੇ ਵਿੱਚ ਵੀ ਪ੍ਰਾਈਵੇਟ ਘਰਾਣਿਆਂ ਨੂੰ ਮੌਕਾ ਦਿੱਤਾ ਆ। ਇਹ ਇਹਨਾਂ ਨੇ ਸਮਾਰਟ ਮੀਟਰ ਲਾ ਕੇ ਬੇਰੁਜ਼ਗਾਰ ਕਰ ਦਿੱਤੇ ਹੋਇਆ। 2500 ਮੀਟਰ ਰੀਡਰ ਆ ਪੂਰੇ ਪੰਜਾਬ ਦੇ ਵਿੱਚ, ਜਿਹੜੇ ਤੁਹਾਨੂੰ ਦਿਖਣਗੇ 2 ਸਾਲਾਂ ਦੇ ਵਿੱਚ ਪੂਰੇ ਬੇਰੁਜ਼ਗਾਰ ਹੋ ਜਾਣਗੇ, ਜਿਹੜੇ ਆਪਣੀ ਰੋਟੀ ਪਰਿਵਾਰ ਦੀ ਚਲਾਉਂਦੇ ਸੀ, ਪਰ ਉਹਨਾਂ ਨੇ ਹੁਣ ਪ੍ਰਾਈਵੇਟ ਕਰ ਦਿੱਤੇ। ਹਰ ਮਹੀਨੇ ਇੱਕ ਮੀਟਰ ਰੀਡਰ ਦੀ ਤਨਖਾਹ 3, 4, 500 ਰੁਪਈਆ ਘਟ ਰਹੀ ਆ, ਜਦ ਕਿ ਹਰ ਮੀਟਰ ਰੀਡਰ ਦੀ ਤਨਖਾਹ ਵਧਣੀ ਚਾਹੀਦੀ ਆ।
ਪਰ ਇਹਦਾ ਹੁਣ ਹੱਲ ਕੀ ਸਮਝਦੇ ਹੋ ਤੁਸੀਂ ਆਪਣੀ ਨਜ਼ਰਾਂ 'ਚ?
ਇਸ ਦਾ ਹੱਲ ਇਹੀ ਹੋ ਸਕਦਾ ਵੀ ਜਿਹੜੇ ਪ੍ਰਾਈਵੇਟ ਘਰਾਣਿਆਂ ਨੂੰ ਤਰਜੀਹ ਦਿੱਤੀ ਜਾਂਦੀ, ਉਹਨੂੰ ਬੜਾਵਾ ਦਿੱਤਾ ਜਾਂਦਾ, ਉਹਨੂੰ ਬੰਦ ਕਰਕੇ ਤੇ ਕੰਪਨੀਆਂ ਖੋਲੀਆਂ ਜਾਣ ਤੇ ਉਹਨਾਂ ਨੂੰ ਪ੍ਰਾਈਵੇਟ ਕੰਪਨੀਆਂ ਦੇ ਵਿੱਚ ਹੀ ਚਾਹੇ ਨੌਕਰੀ ਮਿਲੇ, ਪਰ ਮਿਲਣੀਆਂ ਚਾਹੀਦੀਆਂ। ਜਿਹੜੇ ਪ੍ਰਾਈਵੇਟ ਘਰਾਣੇ ਆ ਉਹਨਾਂ ਨੂੰ ਬੰਦ ਹੋਣਾ ਚਾਹੀਦਾ। ਜਿਹੜੇ 2-4 ਘਰਾਣੇ ਹੀ ਪੂਰੇ ਦੇਸ਼ ਦਾ ਸਿਮਟ ਕੇ ਰਹਿ ਗਏ ਆ, ਤੇ ਉਹਨਾਂ ਦਾ ਬੇਟਾ ਇੱਕ ਬੰਦੇ ਲਈ 50,000 ਕੱਢਣਾ ਔਖਾ ਹੁੰਦਾ, ਉਹ 5000 ਕਰੋੜ ਆਪਣੇ ਮੁੰਡੇ ਦੇ ਵਿਆਹ ਤੇ ਹੀ ਲਾਈ ਜਾ ਰਿਹਾ। ਇਹ ਸਿਰਫ ਮੋਦੀ ਦੀ ਬਦੌਲਤ ਹੀ ਹੈ।
ਤਾਂ ਬਿਲਕੁਲ, ਜਿੱਥੇ ਕਿ ਅੱਜ ਪੜ੍ਹੇ ਲਿਖੇ ਨੌਜਵਾਨਾਂ ਵੱਲੋਂ ਜਿਹੜਾ ਕਿ ਇੱਥੇ ਬੇਰੋਜ਼ਗਾਰੀ ਦਿਵਸ ਮਨਾਇਆ ਜਾ ਰਿਹਾ। ਕੀ ਕਹਿਣਾ ਭਾਜੀ ਤੁਹਾਡਾ?
ਸਰ, ਦੁਨੀਆ ਬੱਚਿਆਂ ਦਾ ਬਹੁਤ ਬੁਰਾ ਹਾਲ ਹੈ। ਹੁਣ ਜਿੰਨੇ ਵੀ ਸਾਰੇ ਬੱਚੇ ਖੜੇ ਨੇ, ਪੜ੍ਹੇ ਲਿਖੇ ਸਾਰੇ ਨੌਜਵਾਨ ਬੱਚੇ ਨੇ, ਉਹਨਾਂ ਨੂੰ ਨੌਕਰੀ ਨਹੀਂ ਮਿਲਣਗੇ ਫਿਰ ਕਿਹੜੇ ਪਾਸੇ ਜਾਣਗੇ? ਚੋਰੀ ਚਕਾਰੀ, ਲੁੱਟ ਖੋਹ, ਇਹਨਾਂ ਨੂੰ ਬੜਾਵਾ ਦੇ ਰਹੀ ਹੈ ਫਿਰ ਸਰਕਾਰ। ਇੱਕ ਸਰਕਾਰ ਤੇ ਦਿੱਲੀ ਬੈਠੀ ਹੈ ਤੇ ਇੱਕ ਸਾਡੇ ਆ ਮੜ ਦਿੱਤੀ ਹੈ ਆਮ ਪਾਰਟੀ, ਇਹਦਾ ਬੇੜਾ ਗਰਕ ਹੈ। ਸਾਡੇ ਦੁਕਾਨਾਂ ਤੇ ਬਹਿਣ ਦਾ ਬੁਰਾ ਹੀ ਹਾਲ ਹੈ। 7 ਵਜੇ ਦੁਕਾਨਾਂ ਬੰਦ ਕਰਕੇ ਅਸੀਂ ਘਰ ਚੱਲ ਜਾਈਦਾ। ਠੀਕ ਹੈ ਜੀ, ਘਰ ਦੇ ਕਹਿੰਦੇ ਏਡੀ ਛੇਤੀ ਆ ਗਏ ਜੀ, ਅਸੀਂ ਤੇ ਇਹ ਕਹਿੰਦੇ ਬਚ ਕੇ ਆਏ ਆ ਕਿ ਲੁੱਟ ਖੋਹ ਨਾ ਸਾਡੀ ਹੋ ਜੇ। ਦੁਕਾਨ ਮੇਰੀ ਦੀ ਦੋ ਵਾਰੀ ਚੋਰੀ ਹੋ ਚੁੱਕੀ ਹੈ। ਠੀਕ ਹੈ ਜੀ, ਕੁੜੀ ਪਰਸੋਂ ਦੀ ਗੱਲ ਹੈ, ਕਰਤਾਰ ਨਗਰ ਛੇਹਰਟੇ ਦੇ ਵਿੱਚ ਉਹਦੇ ਕੋਲ ਫੋਨ ਖੋਇਆ ਗਿਆ। ਉਹ ਕੁੜੀ ਨੇ ਪਤਾ ਨਹੀਂ ਕਿਤਨਾ ਚੀਕਾਂ ਮਾਰ ਕੇ ਆਵਾਜ਼, ਬੰਦੇ ਇਕੱਠੇ ਹੋ ਗਏ ਤੇ ਤਾਂ ਉਹ ਸਮੇਂ ਭੱਜ ਗਏ। ਲੇਕਿਨ ਅੰਮ੍ਰਿਤਸਰ ਦਾ ਇੰਨਾ ਬੁਰਾ ਹਾਲ ਜੇ ਕਿ ਜਾਣੀ ਕਿ ਕੋਈ ਬੰਦਾ ਚੈਨ ਜਾਂ ਫੋਨ ਤੇ ਗੱਲ ਕਰਦਾ ਵੀ ਹੱਥੋਂ ਖੋਹ ਕੇ ਲੈ ਜਾਂਦੇ ਨੇ। ਇਸ ਕਰਕੇ ਇਹ ਮਹਾਰਾਜ ਸਰਕਾਰ ਦਾ ਬੇੜਾ ਗਰਕ ਹੋਇਆ ਜੇ।
ਤੇ ਮੈਂ ਤੇ ਇਹੀ ਅਪੀਲ ਕਰਦਾ ਵਾਂ ਕਿ ਇਹਨਾਂ ਨੂੰ ਛੇਤੀ ਛੇਤੀ ਨਿਪਟਾਰਾ ਕਰੋ ਇਹਨਾਂ ਦਾ ਤੇ ਜਿਹੜੀ ਆਪਣੀ ਪਾਰਟੀ ਕਾਂਗਰਸ ਪਾਰਟੀ ਉਹਨੂੰ ਲਿਆਓ।
ਮੋਦੀ ਸਰਕਾਰ ਦੀ ਤੁਸੀਂ ਗੱਲ ਕਰ ਰਹੇ ਹੋ, ਪਰ ਮੋਦੀ ਸਰਕਾਰ ਲਗਾਤਾਰ ਤੀਸਰੀ ਵਾਰ ਰਿਪੀਟ ਹੋ ਗਈ। ਜੇਕਰ ਮੋਦੀ ਸਰਕਾਰ ਨੇ ਵਾਅਦੇ ਨਹੀਂ ਪੂਰੇ ਕੀਤੇ ਜਨਤਾ ਨਾਲ, ਫਿਰ ਤੀਸਰੀ ਵਾਰ ਰਿਪੀਟ ਕੀਤਾ।
ਸਰ, ਕਿੱਧਰ ਰਿਪੀਟ ਹੋਈ ਹੈ? ਕੌਣ ਕਹਿੰਦਾ ਰਿਪੀਟ ਹੋਈ ਹੈ? ਇਹ ਗੱਠ ਜੋੜ ਆਈ ਹੈ, ਇਹ ਟੁੱਟਣਾ ਹੈ। ਐ ਨਾ ਸਮਝੋ ਕਿ ਰਿਪੀਟ ਹੋ ਗਈ। ਕੌਣ ਕਹਿੰਦਾ ਰਿਪੀਟ ਹੋਈ? ਵਾਅਦੇ ਬੜੇ ਕਰਦੇ, 400 ਉੱਪਰ, 400 ਪਾਰ ਤੇ 300 ਪਾਰ। ਕਿੱਥੇ ਗਏ 400 ਪਾਰ ਇਹਨਾਂ ਦੇ? ਇਹ ਸਰਕਾਰ ਦਾ ਇਹਦਾ ਵੀ ਹਿੱਲੀ ਪਈ ਅੰਦਰੋਂ ਤਗਾਰ ਹਿੱਲੀ ਪਈ ਹੈ। ਇਹਦਾ ਕੰਮ ਹੋ ਜਾਣਾ, ਰੁਕ ਜਾਓ, ਸਾਲ ਦੋ ਸਾਲ ਹੀ ਕੰਮ ਖਤਮ ਹੋ ਜਾਣਾ ਇਹਦਾ। ਆਮ ਸਰਕਾਰ ਸਾਡੀ ਕਾਂਗਰਸ ਸਰਕਾਰ ਹੀ ਹੋਏਗੀ।
ਕਾਂਗਰਸ ਵੀ ਸੈਂਟਰ ਵਿੱਚ 99 ਸੀਟਾਂ ਆਈਆਂ, ਬਾਕੀ ਵੀ ਦੇ ਨਾਲ ਗੱਠਜੋੜ ਹੀ ਹੋਇਆ।
ਨਹੀਂ, ਗੱਠਜੋੜ ਤੇ ਹੋਇਆ, ਲੇਕਿਨ ਸਰਕਾਰ ਆਪਣੇ ਸਿਰ ਤੇ ਲੜੀ ਤਾਂ ਹੈਗੀ ਨਾ। ਗੱਠਜੋੜ ਕਹਿੰਦਾ ਕੀਤਾ ਨਹੀਂ ਨਾ ਹੈਗਾ ਉਹਨਾਂ ਨੇ ਵੀ। ਜਿਹੜੀ ਆਪਣੀ ਜਿਹੜੀ ਮੋਦੀ ਸਰਕਾਰ ਹੈ, ਇਹਦੇ ਘਰ ਘਰ ਜਾ ਕੇ ਦੋ ਜੀ ਮੈਨੂੰ ਪੰਜ ਸੀਟਾਂ ਹੋਵੇ ਤਾਂ ਇਹਦੇ ਘਰ ਚਲੇ ਜਾ ਕੇ ਲਿਆਓ ਜੀ ਮੈਨੂੰ ਸੀਟਾਂ ਤੇ ਮੈਂ ਆਪਣੀ ਸਰਕਾਰ ਬਣਾਉਣੀ ਹੈ। ਸਰਕਾਰ ਇਹਨਾਂ ਦੀ ਆਪਣੀ ਮੈਜੋਰਟੀ ਨਹੀਂ ਆਈ ਹੈਗੀ।
ਤਾਂ ਬਿਲਕੁਲ ਜੀ, ਕੀ ਕਹਿਣਾ ਜੀ ਅੱਜ ਜਿਹੜਾ ਬੇਰੁਜ਼ਗਾਰੀ ਦਿਵਸ ਮਨਾਇਆ?
ਜਿਹੜਾ ਅੱਜ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਦਾ ਜਨਮ ਦਿਨ ਸੀ, ਉਹਨਾਂ ਨੇ ਕਿਹਾ ਸੀ ਕਿ ਅਸੀਂ ਹਰ ਸਾਲ 2 ਕਰੋੜ ਨੌਕਰੀਆਂ ਦੇਵਾਂਗੇ ਤੇ ਜੋ ਕਿ ਉਹਨਾਂ ਨੇ ਨਹੀਂ ਦਿੱਤਾ। ਤੇ ਅੱਜ ਜਿਹੜੇ ਅੰਮ੍ਰਿਤਸਰ ਯੂਥ ਕਾਂਗਰਸ ਦੀ ਟੀਮ ਵੱਲੋਂ ਨੈਸ਼ਨਲ ਬੇਰੁਜ਼ਗਾਰੀ ਦਿਵਸ ਮਨਾਇਆ ਗਿਆ ਵਾ ਤੇ ਅਸੀਂ ਅੱਜ ਪੜ੍ਹੇ ਲਿਖੇ ਨੌਜਵਾਨ ਰੇੜੀਆਂ ਲਾ ਰਹੇ, ਸਮੋਸੇ ਵੇਚ ਰਹੇ ਆ ਤੇ ਰਿਕਸ਼ੇ ਚਲਾ ਰਹੇ ਆ। ਤੇ ਆਪਾਂ ਇਸ ਤਰ੍ਹਾਂ ਆਪਣਾ ਰੋਸ ਪ੍ਰਦਰਸ਼ਨ ਕੀਤਾ ਤੇ ਉਹਨੂੰ ਸਰਕਾਰ ਨੂੰ ਚੇਤਾ ਕਰਾਇਆ ਕਿ ਜਿਹੜੇ ਤੁਸੀਂ ਵਾਅਦੇ ਕਰਕੇ ਆਏ ਸੀ ਲੋਕਾਂ ਦੇ ਵਿੱਚ, ਆਪਣੇ ਵਾਅਦਿਆਂ ਤੇ ਖਰੇ ਉਤਰੋ। ਅਸੀਂ ਇਸ ਕਰਕੇ ਪ੍ਰੋਟੈਸਟ ਕੀਤਾ ਆ।
ਤਾਂ ਬਿਲਕੁਲ ਜੀ ਬਿਲਕੁਲ, ਕਾਰਪੋਰੇਟ ਘਰਾਣਿਆਂ ਤੋਂ ਇਲਾਵਾ ਵੀ ਜਿਹੜੇ ਬੇਰੁਜ਼ਗਾਰ ਯੁਵਾ ਤੁਰੇ ਫਿਰਦੇ ਨੇ, ਉਹਨਾਂ ਨੇ ਅੱਜ ਇੱਕ ਵੱਖਰਾ ਜਿਹੜਾ ਕਿ ਪ੍ਰਦਰਸ਼ਨ ਕੀਤਾ। ਨੌਜਵਾਨਾਂ ਨੇ ਰਿਕਸ਼ਾ ਵੀ ਚਲਾਇਆ, ਨਾਲ ਨਾਲ ਫਰੂਟ ਵੀ ਵੇਚਿਆ ਤੇ ਨਾਲ ਸਮੋਸੇ ਵੀ ਵੇਚੇ ਗਏ ਨੇ, ਕਿਉਂਕਿ ਆਖਿਆ ਜਾ ਰਿਹਾ ਹੈ ਪੜ੍ਹੇ ਲਿਖੇ ਬੇਰੁਜ਼ਗਾਰ ਜਿਹੜੇ ਨੌਜਵਾਨਾਂ ਨੂੰ ਬਹੁਤ ਦਿੱਕਤ ਹੋ ਰਹੀ ਹੈ, ਕਿਉਂਕਿ ਜ਼ਿੰਮੇਵਾਰੀਆਂ ਲਗਾਤਾਰ ਵਧਦੀਆਂ ਜਾ ਰਹੀਆਂ ਨੇ, ਪਰ ਬੇਰੁਜ਼ਗਾਰੀ ਵੀ ਉਸੇ ਤਰੀਕੇ ਨਾਲ ਵੱਧਦੀ ਜਾ ਰਹੀ ਹੈ। ਔਰ ਕਾਂਗਰਸ ਯੁਵਾ ਦੇ ਜਿਹੜੇ ਪ੍ਰਧਾਨ ਨੇ ਰਾਹੁਲ ਕੁਮਾਰ, ਉਹਨਾਂ ਨੇ ਆਖਿਆ ਵੀ ਕੇਂਦਰ ਵਿੱਚ ਜਿਹੜੀ ਭਾਜਪਾ ਦੀ ਸਰਕਾਰ ਆਈ ਹੈ, ਉਸਨੇ ਆਖਿਆ ਸੀ ਹਰ ਸਾਲ 2 ਕਰੋੜ ਯੁਵਾਵਾਂ ਨੂੰ ਨੌਕਰੀਆਂ ਦਿੱਤੀਆਂ ਜਾਣਗੀਆਂ, ਪਰ ਉਹ ਨੌਕਰੀਆਂ ਕਿੱਥੇ ਨੇ? ਜੇਕਰ ਇਸ ਤਰ੍ਹਾਂ ਹੀ ਚੱਲਦਾ ਰਿਹਾ ਤਾਂ ਆਉਣ ਵਾਲੇ ਸਮੇਂ ਅੰਦਰ ਨੌਜਵਾਨ ਜਿਹੜੇ ਕਿ ਹੋਰ ਬੇਰੁਜ਼ਗਾਰ ਵਿਖਾਈ ਦੇਣਗੇ। ਇਸ ਕਰਕੇ ਜੇਕਰ ਲੋਕਾਂ ਨੇ, ਜਨਤਾ ਨੇ ਸਰਕਾਰ ਮੁੜ ਤੋਂ ਜਿਹੜੀ ਸੈਂਟਰ ਵਿੱਚ ਭਾਜਪਾ ਦੀ ਰਿਪੀਟ ਕੀਤੀ ਹੈ, ਤੇ ਭਾਜਪਾ ਨੂੰ ਚਾਹੀਦਾ ਜਿਹੜੇ ਲੋਕਾਂ ਨਾਲ ਵਾਅਦੇ ਕੀਤੇ ਨੇ, ਉਹਨਾਂ ਵਾਅਦਿਆਂ ਤੇ ਖਰਾ ਵੀ ਉਤਰੇ, ਤਾਂ ਜੋ ਜਿਹੜੇ ਬੇਰੁਜ਼ਗਾਰ ਯੁਵਾ ਨੇ ਉਹਨਾਂ ਨੂੰ ਨੌਕਰੀ ਮਿਲ ਸਕੇ। ਸਿਕੰਦਰ ਪਸੀਚਾ, DainikSavera TV, Amritsar.
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।